Sukh Ratia ਦੀਆਂ ਹੁਣ ਤੱਕ ਗਾਲਾਂ ਵਾਲੀਆਂ ਵੀਡੀਓ ਤਾਂ ਸਭ ਨੇ ਦੇਖੀਆਂ ਹੋਣਗੀਆਂ, ਪਰ ਅੱਜ ਦੀ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਆਹ ਵੀਡੀਓ ਨੂੰ ਸ਼ੇਅਰ ਵੀ ਕਰਨਾ ਚਾਹੀਦਾ ਕਿ ਜਿਹੜਾ ਇਨਸਾਨ ਗਾਲਾਂ ਕੱਢਦਾ ਸੀ ਤੇ ਅੱਜ ਉਹ ਇਨਸਾਨ ਇੱਕ ਚੰਗਾ ਕੰਮ ਕਰ ਰਿਹਾ। ਕਦੇ ਵੀ ਕਿਸੇ ਦੇ ਬੁਰੇ ਕੰਮ ਨਾ ਦੇਖੋ, ਚੰਗੇ ਕੰਮ ਵੀ ਦੇਖੋ। ਜਦੋਂ ਕੋਈ ਚੰਗਾ ਕੰਮ ਕਰੇਗਾ ਤਾਂ ਵੀ ਬੋਲਾਂਗੇ, ਮਾੜਾ ਕਰੂਗਾ ਤਾਂ ਵੀ ਬੋਲਾਂਗੇ। Sukh Ratia ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਸਭ ਨੂੰ ਪਤਾ ਹੈ ਕਿ ਸ਼੍ਰੀ ਗਣੇਸ਼ ਜੀ ਦੇ ਦਿਨ ਚੱਲ ਰਹੇ ਸੀ ਤੇ ਸਭ ਨੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਪਾਣੀ ਵਿੱਚ ਵਿਸਰਜਨ ਕੀਤੀ ਸੀ, ਪਰ ਬਹੁਤ ਸਾਰੀਆਂ ਮੂਰਤੀਆਂ ਗੰਦੇ ਪਾਣੀ ਦੇ ਵਿੱਚ ਸਿੱਟ ਦਿੰਦੇ ਨੇ ਲੋਕ। ਘਰੋਂ ਹਾਰ ਸ਼ਿੰਗਾਰ ਲਾ ਕੇ ਆਉਂਦੇ ਨੇ ਤਾਂ ਉਸ ਤੋਂ ਬਾਅਦ ਇੰਨੀ ਬੇਦਰਦੀ ਦੇ ਨਾਲ ਸਿੱਟਦੇ ਨੇ, ਬੇਅਦਬੀ ਕਰਦੇ ਨੇ ਸ਼੍ਰੀ ਗਣੇਸ਼ ਜੀ ਦੀ। ਤਾਂ Sukh Ratia ਚਰਚਾ ਦੇ ਵਿੱਚ ਇਸ ਲਈ ਆਇਆ ਕਿਉਂਕਿ Sukh Ratia Bombay ਦੇ ਵਿੱਚ ਇਸ ਸਮੇਂ ਰਹਿ ਰਿਹਾ ਤੇ ਉਸਨੇ ਸ਼੍ਰੀ ਗਣੇਸ਼ ਦੀਆਂ ਮੂਰਤੀਆਂ ਪਾਣੀ ਚੋਂ ਬਾਹਰ ਕੱਢ ਕੱਢ ਕੇ ਰੱਖ ਰਿਹਾ। ਬਿਲਕੁਲ ਉਸ ਨੂੰ ਲੱਗਿਆ ਕਿ ਇਹ ਬੇਅਦਬੀ ਹੋ ਰਹੀ ਹੈ ਤੇ ਜਦੋਂ ਉਸ ਨੂੰ ਪਤਾ ਲੱਗਿਆ ਕਿ ਇੱਥੇ ਮੂਰਤੀਆਂ ਨੇ ਤਾਂ ਉਸਨੇ ਨਾਲ ਦੀ ਨਾਲ ਜਾ ਕੇ ਉੱਥੇ ਮੂਰਤੀਆਂ ਬਾਹਰ ਕੱਢ ਦਿੱਤੀਆਂ ਤੇ ਵੀਡੀਓ ਪਾ ਕੇ ਲੋਕਾਂ ਨੂੰ ਵੀ ਮੈਸੇਜ ਦਿੱਤਾ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਮੂਰਤੀ ਨੂੰ ਚੱਕ ਕੇ ਲੈ ਕੇ ਆ ਰਿਹਾ ਸ਼੍ਰੀ ਗਣੇਸ਼ ਜੀ ਦੀ Sukh Ratia. ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Sukh Ratia ਬਾਰੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ 'ਚ। ਸਤਿ ਸ਼੍ਰੀ ਅਕਾਲ।